ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਦੋਸਤੋ, ਸਮੇਂ-ਸਮੇਂ ਸਿਰ ਪਿੰਡ ਰਾਊਕੇ ਕਲਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦਾ ਰਹਿਣਾ। ਸੋ ਭਰਾਵਾਂ ਦੇ ਵੱਲੋਂ, ਪ੍ਰਬੰਧਕ ਕਮੇਟੀ ਵੱਲੋਂ ਕਾਫੀ ਦਿਨਾਂ ਦੇ ਮੈਸੇਜ ਫੋਨ ਆ ਰਹੇ ਸੀ ਕਿ ਜਿਹੜੀ ਵੀਡੀਓ ਜ਼ਰੂਰ ਪਾਵੋ। ਸੋ ਮੈਨੂੰ ਭਰਾਵਾਂ ਵੱਲੋਂ ਜਿਹੜਾ ਭੇਜਿਆ ਗਿਆ ਸੀਗਾ ਸਾਰਾ ਪੋਸਟਰ ਵਗੈਰਾ। ਸੋ ਮੈਂ ਤੁਹਾਨੂੰ ਜਿਹੜੀ ਅੱਜ ਵੀਡੀਓ ਦੱਸਣ ਜਾ ਰਿਹਾ, ਹਰ ਸਾਲ ਦੀ ਤਰ੍ਹਾਂ ਸਾਡੇ ਬਹੁਤ ਸਤਿਕਾਰਯੋਗ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਹਰ ਸਾਲ ਸਾਡੇ ਮਿਸਤਰੀ ਭਾਈਚਾਰੇ ਵੱਲੋਂ ਗੁਰਦੁਆਰਾ ਬਾਬਾ ਪ੍ਰਬੰਧਕ ਕਮੇਟੀ ਬਾਬਾ ਜੀਵਨ ਸਿੰਘ ਜੀ, ਨਗਰ ਨਿਵਾਸੀ ਇਹਨਾਂ ਦੇ ਪਰਿਵਾਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਜਿਹੜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਪ੍ਰਕਾਸ਼ ਕੀਤੇ ਜਾਂਦੇ ਆ। ਸੋ ਜਿਨ੍ਹਾਂ ਦੇ ਭੋਗ ਮਿਤੀ ਬਾਈ ਅਕਤੂਬਰ ਵੀਹ ਸੌ ਪੱਚੀ ਦਿਨ ਬੁੱਧਵਾਰ ਨੂੰ ਪਾਏ ਜਾਣਗੇ। ਸੋ ਭੋਗਾਂ ਤੋਂ ਉਪਰੰਤ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਲੱਗੇਗਾ। ਸੋ ਇਸ ਕੈਂਪ ਦੇ ਵਿੱਚ ਤੁਸੀਂ ਹਿੱਸਾ ਲੈ ਕੇ ਮਾਨਵਤਾ ਦੇ ਲਈ ਆਪਣਾ ਜਿਹੜਾ ਖੂਨ ਦਾ ਦਾਨ ਜ਼ਰੂਰ ਕਰਨਾ ਹੈ ਕਿ ਖੂਨ ਦਾਨ ਮਹਾਦਾਨ। ਪਤਾ ਨਹੀਂ ਤੁਹਾਡੇ ਦਿੱਤੇ ਹੋਏ ਖੂਨ ਦੇ ਨਾਲ ਕਿੰਨੀਆਂ ਕੁ ਜਾਨਾਂ ਦੀ ਜਿਹੜੀ ਬਚਤ ਹੋ ਸਕਦੀ ਆ, ਕਿੰਨੇ ਕੁ ਚਿਰਾਗ ਜਿਹੜੇ ਬੁਝਦੇ ਬਚਾ ਸਕਦੇ ਆ। ਸੋ ਤੁਹਾਡਾ ਦਿੱਤਾ ਇੱਕ ਇੱਕ ਤੁਪਕਾ ਖੂਨ ਦਾ ਕਿਸੇ ਜ਼ਿੰਦਗੀ ਲਈ ਸਹਾਈ ਹੋ ਸਕਦਾ। ਸੋ ਮੈਂ ਬਹੁਤ ਧੰਨਵਾਦ ਕਰਦਾ ਸਾਰੀ ਪ੍ਰਬੰਧਕ ਕਮੇਟੀ ਦਾ, ਸਰਬੱਤ ਦਾ ਭਲਾ ਮੰਚ ਜਥੇਬੰਦੀ, ਅਮਰ ਸ਼ਹੀਦ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਪ੍ਰਬੰਧਕ ਕਮੇਟੀ ਤੇ ਮਿਸਤਰੀ ਭਾਈਚਾਰੇ ਵੱਲੋਂ ਉਹਨਾਂ ਦਾ ਮੈਂ ਧੰਨਵਾਦ ਕਰਦਾ। ਨਾਲ ਹੀ ਜਿਹੜਾ ਤੁਸੀਂ ਸਮਾਂ ਨੋਟ ਕਰ ਲਓ, ਬਾਈ ਅਕਤੂਬਰ ਵੀਹ ਸੌ ਪੱਚੀ ਦਿਨ ਬੁੱਧਵਾਰ, ਸਮਾਂ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਇਹ ਕੈਂਪ ਲੱਗੇਗਾ। ਸੋ ਜਿਹੜਾ ਸਥਾਨ ਹੋਵੇਗਾ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ, ਪਿੰਡ ਰਾਊਕੇ ਕਲਾਂ, ਜ਼ਿਲ੍ਹਾ ਮੋਗਾ। ਸੋ ਆਪ ਜੀ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਖੂਨਦਾਨ ਕਰੀਏ ਤੇ ਪੁੰਨਾਂ ਦੇ ਭਾਗੀ ਬਣੀਏ। ਸੋ ਵਧੇਰੇ ਜਾਣਕਾਰੀ ਲਈ ਮੈਂ ਤੁਹਾਨੂੰ ਜਿਹੜੇ ਕੁਛ ਨੰਬਰ ਦੱਸਣ ਜਾ ਰਿਹਾ। ਸੋ ਪ੍ਰਧਾਨ ਸਵਰਨ ਸਿੰਘ ਜੀ, ਸਤਾਸੀ ਦੋ ਉਨਾਹਠ ਇੱਕੀ ਸੱਤ ਸੌ ਬਾਈ, ਇਹ ਉਹਨਾਂ ਦਾ ਨੰਬਰ ਆ, ਤੁਸੀਂ ਇਹਦੇ ਨਾਲ ਸੰਪਰਕ ਕਰ ਸਕਦੇ ਆ। ਰਾਣਾ ਸਿੰਘ ਦੇਵਗਨ, ਜੋ ਕਿ ਆਪਾਂ ਰਾਣਾ ਸਕੂਟਰ ਵਾਲਾ ਵੀਰ ਕਹਿ ਦਿੰਦੇ ਆ, ਉਹਨਾਂ ਦਾ ਜਿਹੜਾ ਮੋਬਾਈਲ ਨੰਬਰ ਆ ਅਠਾਨਵੇਂ ਪੰਜ ਸਤਵੰਜਾ ਗਿਆਰਾਂ ਛੇ ਸੌ ਉਨਾਨਵੇਂ। ਸੋ ਤੀਸਰਾ ਨੰਬਰ ਆ ਭਾਈ ਗੁਰਮੀਤ ਸਿੰਘ ਜੀ ਖਾਲਸਾ, ਉਹਨਾਂ ਦਾ ਨੰਬਰ ਆ ਸਤਾਨਵੇਂ ਅੱਠ ਹਜ਼ਾਰ ਚੁਰਾਨਵੇਂ ਪੰਦਰਾਂ, ਤੁਸੀਂ ਸੰਪਰਕ ਕਰ ਸਕਦੇ ਆ। ਔਰ ਪ੍ਰਧਾਨ ਬਹਾਦਰ ਸਿੰਘ ਜੀ, ਉਹਨਾਂ ਦਾ ਮੋਬਾਈਲ ਨੰਬਰ ਬਾਹਠ ਤਿੰਨ ਸੌ ਛਿਆਨਵੇਂ ਅੜਤਾਲੀ ਛੇ ਸੌ ਛੱਬੀ। ਜੇ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਆ। ਸੋ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸ਼ਹੀਦ ਭਗਤ ਸਿੰਘ ਬਲੱਡ ਸੇਵਾ ਸੁਸਾਇਟੀ ਮੋਗਾ, ਸੋ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਪਿੰਡਾਂ ਪਿੰਡਾਂ ਵਿੱਚ ਜਾ ਕੇ ਜਿਹੜੇ ਕੈਂਪ ਲਗਾਏ ਜੇ ਰਹੇ ਆ। ਸੋ ਲੋੜ ਪੈਣ ਤੇ ਜਿਹੜੇ ਸਾਨੂੰ ਖੂਨ ਦੀ ਜਿਹੜੀ ਜ਼ਰੂਰਤ ਪੈਣ ਤੇ ਸਾਨੂੰ ਖੂਨ ਮਿਲ ਸਕੇ। ਸੋ ਵੱਧ ਚੜ੍ਹ ਕੇ ਆਓ, ਆਪਾਂ ਇਸ ਮਹਾਂਦਾਨ ਦੇ ਵਿੱਚ, ਇਸ ਜੱਗ ਦੇ ਵਿੱਚ ਹਿੱਸਾ ਪਾਈਏ। ਸੋ ਇੱਕ ਵਾਰ ਮੈਂ ਫੇਰ ਆਪਣੇ ਪਿੰਡ ਰਾਊਕੇ ਕਲਾਂ ਵੱਲੋਂ, ਸਮੁੱਚੇ ਐਨ ਆਰ I ਪਰਿਵਾਰਾਂ ਵੱਲੋਂ, ਸਾਰੀਆਂ ਸੰਸਥਾਵਾਂ ਵੱਲੋਂ, ਨਗਰ ਪੰਚਾਇਤ ਵੱਲੋਂ ਸਾਰਿਆਂ ਦਾ, ਪ੍ਰਬੰਧਕ ਵੀਰਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਤਾਂ ਜੋ ਮਾਨਵਤਾ ਦੇ ਲਈ ਇਹ ਜਿਹੜਾ ਕਾਰਗਰ ਸਿੱਧ ਹੋਵੇ। ਸੋ ਆਓ ਆਪਾਂ ਬਾਬਾ ਵਿਸ਼ਵਕਰਮਾ ਜੀ ਨੂੰ ਜਨਮ ਦਿਹਾੜੇ ਨੂੰ ਸਮਰਪਿਤ ਜੋ ਆਪਾਂ ਸਮਾਗਮ ਕਰਦੇ ਹਾਂ ਹਰ ਸਾਲ, ਉਹਦੇ ਸੰਬੰਧ ਦੇ ਵਿੱਚ ਜਿਹੜੇ ਪਹਿਲਾਂ ਜਿਹੜੇ ਬਾਈ ਅਕਤੂਬਰ ਨੂੰ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਜਾਣਗੇ, ਉਸ ਤੋਂ ਉਪਰੰਤ ਖੂਨਦਾਨ ਕੈਂਪ ਠੀਕ ਨੌ ਵਜੇ ਸਟਾਰਟ ਹੋ ਜਾਵੇਗਾ ਔਰ ਸ਼ਾਮ ਦੇ ਤਿੰਨ ਵਜੇ ਤੱਕ ਚੱਲੇਗਾ। ਸੋ ਆਓ ਆਪਾਂ ਸੰਗਤ ਜੀ ਲਾਹਾ ਪ੍ਰਾਪਤ ਕਰੀਏ। ਸੋ ਇੱਕ ਵਾਰ ਫਿਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।